ਅਸੀਂ ਅਸੀਂ ਉਹ ਨੁਮਾਇੰਦੇ ਆ, ਅਸੀਂ ਪਿੰਡਾਂ ਵੱਲੋਂ ਜੇ ਅਸੀਂ ਖੁਦ ਹੀ ਕਹਿਣ ਲੱਗੇ ਜੀ ਅਸੀਂ ਬਾਪ ਅਸੀਂ ਤਾਂ ਗਲਤ ਆ, ਅਸੀਂ ਗਲਤ ਨਹੀਂ ਆ। ਝੋਨਾ ਫਸਲ ਕਰਨਾ ਸਾਡਾ ਹੱਕ ਆ, ਸਾਡੇ ਢਿੱਡ ਨਹੀਂ ਲੱਗਿਆ। ਤੁਹਾਡੇ ਜਵਾਕ ਹੈ ਨਹੀਂ ਜੀ, ਸਾਡੇ ਜਵਾਕ ਹੈ ਨਹੀਂ।
ਇੱਕ ਮਿੰਟ ਜੀ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ।
ਮੈਂ ਸਾਰੀ ਮੰਨ ਲਈ, ਤੁਸੀਂ ਤੁਹਾਨੂੰ ਤੁਸੀਂ ਗਲਤੀ ਨਹੀਂ ਕਰਦੇ ਹੋਣੇ, ਤੁਹਾਨੂੰ ਇਸ ਕਰਕੇ ਝੋਨਾ ਬੁਰਾ ਲੱਗਿਆ।
ਤੀਹ ਪਰਸੈਂਟ ਤੀਹ ਪਰਸੈਂਟ ਫੂਡ ਗ੍ਰੇਨ ਤੇ ਮਿਲਦਾ, ਤੀਹ ਪਰਸੈਂਟ ਫੂਡ ਗ੍ਰੇਨ ਤੇ ਮਿਲਦਾ, ਤੁਹਾਨੂੰ ਸ਼ਾਇਦ ਨਹੀਂ ਪਤਾ। ਮਿਲਦਾ ਨਾ, ਤੀਹ ਪਰਸੈਂਟ ਸਬਸਿਡੀ ਮਿਲਦੀ ਹੈ, ਫੂਡ ਗ੍ਰੇਨ ਫੂਡ ਗ੍ਰੇਨ ਤੇ ਮਿਲਦਾ ਹੈ।
ਸਬਸਿਡੀ ਮਿਲਦੀ ਹੈ, ਮੰਨਦੇ ਹਾਂ ਮੈਂ।
ਤੇ
ਝੋਨੇ ਦੇ ਵੀ ਸਬਸਿਡੀ ਸਿਸਟਮ, ਝੋਨੇ ਦੀ ਸਬਸਿਡੀ ਖਤਮ ਕੀਤੀ ਜਾ ਰਹੀ ਹੈ।
ਨਹੀਂ ਸਬਸਿਡੀ ਮੈਂ ਉਹ ਨਹੀਂ ਕਹਿੰਦਾ ਵੀ ਸਰਕਾਰ ਨਾਲ ਗਲਤ, ਉਹ ਤੁਹਾਡਾ ਰਾਈਟ ਹੈ, ਪ੍ਰੋਟੈਸਟ ਕਰਨਾ ਆਪਣਾ ਰਾਈਟ ਹੈ ਜੀ, ਉਹ ਸਬਸਿਡੀ ਖਤਮ ਹੁੰਦੀ ਹੈ।
ਹਾਂ, ਸਬਜ਼ੀ ਹੈ।
ਪਰ ਤੀਹ ਪਰਸੈਂਟ ਤੁਸੀਂ ਐਂ ਦੇਖੋ ਵੀ ਸੌ ਪਰਸੈਂਟ ਤੋਂ ਸੱਠ ਪਰਸੈਂਟ ਕਿਸਾਨ ਨੂੰ ਦੇ ਰਹੀ ਹੈ। ਜੇ ਆਪਾਂ ਆਪ ਦਾ ਪੋਲੂਸ਼ਨ ਵੀ ਨਹੀਂ, ਪੋਲੂਸ਼ਨ ਆਪਣਾ ਆਪ ਦਾ ਐਨਵਾਇਰਮੈਂਟ ਹੀ ਖਰਾਬ ਕਰ ਲਿਆ ਫਿਰ।
ਐਨਵਾਇਰਮੈਂਟ ਖਰਾਬ ਕੌਣ ਕਰਦਾ?
ਕੱਲੇ ਜ਼ਿਮੀਦਾਰ ਤੇ ਗਲਤ ਨਹੀਂ
ਨਹੀਂ ਨਹੀਂ,
ਐਨਵਾਇਰਮੈਂਟ ਖਰਾਬ ਕੌਣ ਕਰਦਾ?
ਹੋਏ ਨਾ,
ਕੱਲੇ
ਇੱਕ ਮਿੰਟ, ਇੱਕ ਮਿੰਟ,
ਮਤਲਬ ਪਿੰਡਾਂ ਦੇ
ਜ਼ਿਮੀਦਾਰ ਦੀ ਨਹੀਂ।
ਇੱਕ ਮਿੰਟ, ਇੱਕ ਮਿੰਟ।
ਟੱਪੀ ਜਾਂਦੇ ਹੁਣ ਤਾਂ
ਐਨਵਾਇਰਮੈਂਟ
ਕਈ ਵਾਰ ਨੈਗੇਟਿਵ
ਖਰਾਬ ਤਾਂ ਸਾਰੇ ਕਰਦੇ ਆ।
ਇਸ ਵਿਸ਼ਾ ਨਹੀਂ ਹੈ ਐਨਵਾਇਰਮੈਂਟ ਕੀ ਹੈ?
ਫੋਟੋ ਕਲਿੱਕ ਕਰ।
ਇੱਕ ਮਿੰਟ ਸੁਣੋ, ਇੱਕ ਮਿੰਟ। ਪਿਛਲੇ ਸਾਲ ਬਿੱਲ ਮਿਲੇ ਆਪਾਂ ਨੂੰ, ਠੀਕ ਹੈ?
ਜ਼ਿਮੀਦਾਰ ਦਾ ਸਾਲ ਦਾ ਲਾਉਂਦਾ।
ਆਪਾਂ ਇਕੱਠ ਬਣਾ ਲਈ, ਇਕੱਠ ਬਣਾ ਕੇ ਕਿਹੜਾ ਇਸ ਤਰ੍ਹਾਂ ਬਣਾ ਲਿਆ, ਉਹਨਾਂ ਨੇ ਵੀ ਤਾਂ ਮਚਾਉਣੀ ਆ।
ਉਹ ਪਿਆ ਚਾਰ ਸੌ ਕਿੱਲਾ ਭਰਿਆ ਪਿਆ ਚੱਕਣ ਵਾਲੇ ਹਜੇ।
ਉਹਦਾ ਕੋਈ ਸਿਸਟਮ ਤਾਂ ਹੈਗਾ ਨਾ ਸਰ। ਹੁਣ ਤੁਸੀਂ ਪਿੱਛੇ ਜੇ ਦੇਖੋ ਦੇਖੋ।
ਉਹਨੇ ਹੌਲੀ ਮਚਣਾ। ਜਿਹੜੀ ਇੱਕ ਮਿੰਟ, ਤੁਹਾਡੀ ਤੁਹਾਡੀ ਗੱਡੀ ਚੱਲਦੀ ਆ, ਤੁਸੀਂ ਪੈਂਤੀ ਚਾਲੀ ਪੰਜਾਹ ਰੁਪਏ ਦੇ ਕੇ ਉੱਥੇ ਪੋਲਿਊਸ਼ਨ ਕਰਾ ਕੇ ਲਿਆਉਣੇ, ਉਸ ਤੋਂ ਬਾਅਦ ਉਹ ਅੱਗ ਸੱਟਦੀ ਆ, ਨਹੀਂ ਸੱਟਦੀ।
ਨਹੀਂ ਨਹੀਂ
ਉਹਨਾਂ ਪੋਲਿਊਸ਼ਨ ਹਰ ਖੇਤ ਤੋਂ ਹੈ।
ਅੱਗ ਲੱਗੀ ਨੂੰ ਤਾਂ ਅੱਗ ਲੱਗੀ ਨੂੰ ਤਾਂ ਮੁੜ ਕੇ ਕਿੰਨਾ ਟਾਈਮ ਹੋ ਗਿਆ, ਪ੍ਰਦੂਸ਼ਣ ਹੋ ਵੀ ਨਹੀਂ ਜਿਹਦੇ ਵਿੱਚ ਫਸਲ ਹੁਣ ਪ੍ਰਦੂਸ਼ਣ ਕਿੱਥੋਂ ਆ ਗਿਆ?
ਇਹ ਨਹੀਂ ਆਂਦੇ ਵੀ ਸਾਡੇ ਸਾਡੇ ਪੰਜ ਦਿਨਾਂ ਦੇ ਪੋਲਿਊਸ਼ਨ ਮਜਬੂਰੀ ਹੈ ਸਾਡੀ, ਹਨਾ ਸਰਕਾਰ ਮਤਲਬ ਉਹਦਾ ਤੁਸੀਂ ਜਾ ਕੇ ਵੀ ਦੇਖੋ, ਅਸੀਂ ਸੁਪਰ ਸੀਡਰਾਂ ਨਾਲ ਦੁੱਗਣਾ ਤੇਲ ਮਚਾ ਕੇ ਅਸੀਂ ਕੰਮ ਕਰਦੇ ਹਾਂ, ਸਾਡੀ ਕਣਕ ਖਰਾਬ ਹੋ ਰਹੀ ਹੈ ਅੱਜ ਦੀ ਡੇਟ 'ਚ, ਜਿਹੜੇ ਸੁਪਰ ਸੀਡਰਾਂ ਨਾਲ ਵੀ।
ਹੁਣ ਤਾਂ ਅੱਗ ਵੀ ਨੀ ਲਾਈ।
ਜੇ ਮਜਬੂਰੀ, ਇਹ ਗੱਲ ਨਹੀਂ ਵੀ ਕਿਸੇ ਨੇ ਅੱਗ ਲਾਈ ਹੈ, ਕਿਸੇ ਨੂੰ ਲਾਉਣੀ ਵੀ ਪੈਂਦੀ ਆ। ਲਾਉਣੀ ਤਾਂ ਪੈਂਦੀ ਆ, ਉਹ ਉਹ ਜਦੋਂ ਉਸ ਦਾ ਪਰਾਲੀ ਦਾ ਕੋਈ ਹੱਲ ਨਹੀਂ ਹੁੰਦਾ ਤਾਂ ਉਹਦੀਆਂ ਸਿਰਫ ਕੱਲੀਆਂ ਲਾਈਨਾਂ ਮਚਾਉਂਦੇ ਆ।
ਪੋਲਿਊਸ਼ਨ ਨਹੀਂ ਹੋਣਾ।
ਮੈਂ ਨਹੀਂ ਕਹਿੰਦਾ ਸਾਰੇ ਬੰਦੇ ਸਹੀ ਹੁੰਦੇ, ਸਾਰੇ ਕਟਰ ਮਾਰ ਕੇ ਬਣਾਉਂਦੇ ਹੋਣਗੇ, ਪਰ ਕੋਸ਼ਿਸ਼।